ਜਿਨ੍ਹਾਂ ਨੂੰ ਲੱਭੀ ਆ, ਉਹ ਦੱਸ ਨਹੀਂ ਰਹੇ। ਜਾਂ ਤਾਂ ਉਹ ਲੱਭੀ ਨਹੀਂ ਉਹਨਾਂ ਨੂੰ, ਜਾਂ ਤਾਂ ਲੱਭੀ ਲਭਾਈ ਉਹਨਾਂ ਦੇ ਸਾਹਮਣੇ ਪਈ, ਉਹਨਾਂ ਨੂੰ ਕਦੀ ਲੱਗਿਆ ਹੀ ਨਹੀਂ ਕਿ ਗੁਆਚੀ ਸੀ। ਮੈਂ ਜ਼ਿਕਰ ਕਰ ਰਿਹਾ ਉਹਨਾਂ ਭਾਈ ਸਾਹਿਬ ਹੋਰਾਂ ਦਾ, ਉਹਨਾਂ ਗ੍ਰੰਥੀ ਸਾਹਿਬ ਹੋਰਾਂ ਦਾ, ਉਹਨਾਂ ਕਥਾਵਾਚਕਾਂ ਦਾ, ਜਿਹੜੇ ਇਸ ਵਿਸ਼ੇ ਤੇ ਜ਼ਿਕਰ ਨਹੀਂ ਕਰਦੇ। ਜੇ ਕਰਦੇ ਵੀ ਨੇ ਤੇ ਇਹਦੇ ਤੇ ਬਹੁਤਾ ਜ਼ੋਰ ਨਹੀਂ ਦਿੰਦੇ, ਕਿਉਂਕਿ ਉਹਨਾਂ ਦੀਆਂ ਵੀ ਮਜਬੂਰੀਆਂ ਇਹ ਹੁੰਦੀਆਂ ਕਿ ਇੱਕ ਤਾਂ ਪ੍ਰਬੰਧਕ ਕਮੇਟੀਆਂ ਕਹਿੰਦੀਆਂ ਵੀ ਭਾਈ ਟਾਈਮ ਹੋ ਗਿਆ, ਤੁਹਾਡੀ ਕਥਾ ਖਤਮ ਹੋਣ ਵਾਲੀ, ਉੱਠੋ।
ਬਿਲਕੁਲ।
ਮੈਂ ਜਦੋਂ ਉਹਨਾਂ ਨਾਲ ਵਿਚਾਰ ਕਰਦਾ, ਉਹਨਾਂ ਦੀ ਸਭ ਤੋਂ ਵੱਡੀ ਮਜਬੂਰੀ ਸਾਹਮਣੇ ਆਉਂਦੀ ਹੈ ਕਿ ਪ੍ਰਬੰਧਕੀ ਢਾਂਚਾ ਜਿਹੜਾ ਉਹਨਾਂ ਨੂੰ, ਜਿਹੜਾ ਉਹ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਗ੍ਰਾਮਰ 'ਚ ਨਾ ਉਲਝਾਓ ਲੋਕਾਂ ਨੂੰ।
ਬਿਲਕੁਲ।
ਇਹਨਾਂ ਨੂੰ ਕੋਈ ਕਥਾ ਕਹਾਣੀਆਂ ਜਿਹੀਆਂ ਸੁਣਾਈ ਚੱਲੋ, ਇਹਨਾਂ ਦੀਆਂ ਨੂੰਹ ਸੱਸ ਦੀ ਲੜਾਈ ਦੀ ਕੋਈ ਐਗਜ਼ਾਮਪਲ ਪਾ ਦਿੰਦਾ ਜਦੋਂ ਕਥਾਵਾਚਕ, ਉਦੋਂ ਗੁਰੂ ਵਾਲੇ ਪਾਸਿਓਂ ਤਾਂ ਗੱਲ ਹੀ ਟੁੱਟ ਜਾਂਦੀ ਹੈ।
ਬਿਲਕੁਲ।
ਜਦੋਂ ਗੁਰੂ ਵਾਲੇ ਪਾਸਿਓਂ ਗੱਲ ਟੁੱਟ ਗਈ, ਜਦੋਂ ਅਧਿਆਤਮ ਤੋਂ ਗੱਲ ਟੁੱਟ ਗਈ, ਬੰਦੇ ਨੂੰ ਐਗਜ਼ਾਮਪਲ ਵੀ ਉਹ ਜਦੋਂ ਘਰ ਦੀ ਦੇ ਦਿੱਤੀ, ਉਹ ਤਾਂ ਪਹਿਲਾਂ ਹੀ ਘਰ ਦੀਆਂ ਚਿੰਤਾਵਾਂ 'ਚ ਬੈਠਾ ਸੀ।
ਇਹੀ ਤਾਂ ਛੱਡਣਾ ਹੈ।
ਜਦੋਂ ਇਸ ਚੀਜ਼ ਦੇ ਨਾਲ ਤੁਸੀਂ ਕਥਾ ਵਿਚਾਰ ਕਰਦੇ ਆ, ਤਾਂ ਉਦੋਂ ਕਥਾ ਵਿਚਾਰ ਕਿਸੇ ਪਾਸੇ ਨਹੀਂ ਲੱਗਦਾ, ਨਾ ਅਧਿਆਤਮ ਵੱਲ ਪੂਰਾ ਜਾਂਦਾ ਤੇ ਨਾ ਘਰੋਂ ਤੋਰਦਾ, ਉਹ ਸਗੋਂ ਘਰ ਵਾਲੇ ਪਾਸੇ ਚਿੰਤਾਵਾਂ 'ਚ ਦੁਬਾਰਾ ਵਾਪਸ ਜਾਂਦਾ ਜਾਂਦਾ ਸੁੱਟ ਜਾਂਦਾ ਤੁਹਾਨੂੰ।